ਬਾਵਰਾ ਕਹਿੰਦੇ ਨੇ ਭੋਲੇ ਨੂੰ, ਤੇ ਭੋਲੇ ਦੇ ਅਰਥ ਕਿਧਰੇ ਮੂਰਖ ਨਾ ਕਰ ਦੇਣਾ। ਆਮ ਪੰਜਾਬੀ ਦੇ ਤੇ ਕਹਿੰਦੇ ਨੇ ਬੜਾ ਭੋਲਾ ਹੈ ਭਈ, ਨਾ ਸਮਝ ਹੈ, ਸਮਝ ਨਹੀਂ। ਭੋਲੇ ਦੇ ਅਰਥ ਵੀ ਇਹੀ ਨੇ ਜਿੱਥੇ ਹਿਰਦਾ ਭਾਵਨਾ ਨਾਲ ਭਰ ਜਾਏ, ਭਾਵਨਾ ਹੀ ਭਾਵਨਾ ਹੈ, ਭਰੋਸਾ ਤੇ ਪ੍ਰੇਮ। ਜੋ ਭਾਵਨਾ ਨਾਲ ਭਰ ਗਿਆ, ਭੋਲਾ। ਚਲਾਕ ਜੋ ਹੰਕਾਰ ਨਾਲ ਭਰਿਆ ਹੋਇਆ ਹੈ, ਦੁਨਿਆਵੀ ਸਿਆਣਪ ਨਾਲ ਭਰਿਆ ਹੋਇਆ ਹੈ। ਚਲਾਕ ਬੰਦਾ ਬਾਹਰੋਂ ਕੁਛ ਹੋਰ ਹੁੰਦਾ ਹੈ, ਅੰਦਰੋਂ ਕੁਛ ਹੋਰ ਹੁੰਦਾ ਹੈ। ਭੋਲਾ ਅੰਦਰੋਂ ਬਾਹਰੋਂ ਇੱਕ ਹੁੰਦਾ ਹੈ। ਬਿਨਾ ਭੋਲੇ ਭਾ ਤੋਂ ਪ੍ਰਮਾਤਮਾ ਦੀ ਪ੍ਰਾਪਤੀ ਨਹੀਂ, ਬਿਨਾ ਚਲਾਕੀਆਂ ਤੋਂ ਸੰਸਾਰ ਦੀ ਪ੍ਰਾਪਤੀ ਵੀ ਨਹੀਂ। ਕਬੀਰ ਨੇ ਸਾਫ਼ ਕਹਿ ਦਿੱਤਾ, ਚਤਰਾਈ ਨਾ ਚਤਰਭੁਜ ਪਾਈਏ। ਪਰਮਾਤਮਾ ਚਤਰਾਈਆਂ ਨਾਲ ਨਹੀਂ ਮਿਲੇਗਾ। ਸਹਿ ਸਿਆਣਪਾਂ ਲੱਖ ਹੋਵੇ ਤਾਂ ਇੱਕ ਨਾ ਚੱਲੇ ਨਾਲ। ਬਥੇਰੀ ਸਿਆਣਪ ਇਕੱਠੀ ਕਰ ਲੈ, ਬਥੇਰੀ ਵਿੱਦਿਆ ਇਕੱਠੀ ਕਰ ਲੈ, ਇਹਦੇ ਨਾਲ ਕੀ ਹੋਣਾ? ਬਹੁਤ ਤਰ੍ਹਾਂ ਦੀਆਂ ਤੂੰ ਚਲਾਕੀਆਂ ਵੀ ਇਕੱਠੀਆਂ ਕਰ ਲੈ, ਬਹੁਤ ਸਾਰੀ ਤੂੰ ਸਿਆਣਪ ਵੀ ਇਕੱਠੀ ਕਰ ਲੈ, ਇਹਦੇ ਨਾਲ ਕੀ ਹੋਣਾ? ਹੰਕਾਰ ਹੀ ਵਧੇਗਾ। ਚਲਾਕ ਬੰਦਾ ਅਕਸਰ ਬਾਹਰੋਂ ਕੁਛ ਹੋਰ ਹੁੰਦਾ ਹੈ, ਅੰਦਰੋਂ ਕੁਛ ਹੋਰ ਹੁੰਦਾ ਹੈ। ਚਤਰਾਈ ਨਾ ਚਤਰਭੁਜ ਪਾਈਏ।